ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਬਲਾਊਜ਼ ਕੀ ਵੀ, ਜਾਂ ਤੁਸੀਂ ਇਸ ਨੂੰ ਬਾਰਡਰ ਦੇ ਤੌਰ ਤੇ ਵੀ ਪਾ ਸਕਦੇ ਹੋ, ਬਟਨ ਪੱਟੀ ਵੀ ਨਾਲ ਇਸ ਡਿਜ਼ਾਈਨ ਦੀ ਚਲਾ ਸਕਦੇ ਹੋ। ਠੀਕ ਹੈ, ਤੁਹਾਡੀ ਆਪਣੀ ਮਰਜ਼ੀ। ਜੇਕਰ ਤੁਸੀਂ ਸਾਰਾ ਇਸੇ ਤਰ੍ਹਾਂ ਦਾ ਪ੍ਰੋਜੈਕਟ ਬਣਾਉਣਾ ਚਾਹੁੰਦੇ ਹੋ, ਨੀਚੇ ਕੋਈ ਹੋਰ ਬਾਰਡਰ ਬਣਾਉਣਾ, ਉੱਪਰ ਇਹ ਪ੍ਰੋਜੈਕਟ ਬਣਾਉਣਾ, ਸੌਰੀ ਪੈਟਰਨ ਨੂੰ ਉੱਪਰ ਇਹ ਬਣਾਉਣਾ, ਤੇ ਇਹ ਤੁਹਾਡੀ ਆਪਣੀ ਮਰਜ਼ੀ ਹੈ। ਠੀਕ ਹੈ, ਆਪਣੇ ਹਿਸਾਬ ਨਾਲ ਤੁਸੀਂ ਇਸ ਡਿਜ਼ਾਈਨ ਨੂੰ ਸੈੱਟ ਕਰ ਲੈਣਾ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਚਾਰ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਚਾਰ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖ ਲੈਣੇ ਆ, ਜਿਵੇਂ ਇਸ ਤਰ੍ਹਾਂ ਚਾਰ ਚਾਰ ਚਾਰ, ਲਾਸਟ ਤੇ ਦੋ ਕੁੰਡੇ ਆਪਾਂ ਵਾਧੂ ਰੱਖ ਲੈਣੇ ਇਸ ਡਿਜ਼ਾਈਨ ਨੂੰ ਸੈੱਟ ਕਰਨ ਲਈ। ਠੀਕ ਹੈ, ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਬਾਰਡਰ ਬਣਾਉਣ ਤੋਂ ਬਾਅਦ ਮੰਨ ਮੰਨ ਲਓ ਇਹ ਡਿਜ਼ਾਈਨ ਦੀ ਆਪਣੀ ਪਹਿਲੀ ਸਿਲਾਈ। ਠੀਕ ਹੈ, ਇੱਥੇ ਮੈਂ ਥੋੜ੍ਹਾ ਜਿਹਾ ਇਹ ਡਿਜ਼ਾਈਨ ਬਣਾਇਆ ਹੋਇਆ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ, ਇੱਕ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ ਇਸ ਤਰ੍ਹਾਂ। ਉਸ ਤੋਂ ਬਾਅਦ ਇੱਕ ਕੁੰਡਾ ਮੈਂ ਉਲਟਾ ਬਣਾ ਲਿਆ। ਠੀਕ ਹੈ, ਮੈਂ ਵਾਧੂ ਕੁੰਡਾ ਨਹੀਂ ਰੱਖਿਆ ਕੋਈ ਇਸੇ ਇਸ ਲਈ ਜਿਹੜੇ ਦੋ ਕੁੰਡੇ ਇਹ ਹੋ ਗਏ ਮੇਰੇ ਕੋਲ, ਦੋ ਕੁੰਡੇ ਉਲਟੇ ਮੰਨ ਲਓ ਆਪਾਂ। ਠੀਕ ਹੈ, ਇੱਕ ਉਤਾਰ ਲਓ, ਵਾਧੂ ਕੁੰਡਾ ਰੱਖ ਕੇ ਦੋ ਉਲਟੇ, ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਸੌਰੀ ਥ੍ਰੈਡ ਅੱਗੇ ਹੀ ਰੱਖਣਾ ਆਪਾਂ ਇਸ ਤਰ੍ਹਾਂ, ਕੁੰਡਾ ਪਲਟ ਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ ਇਸ ਤਰ੍ਹਾਂ। ਠੀਕ ਹੈ, ਚਾਰ ਕੁੰਡੇ ਹੋ ਗਏ ਆਪਣੇ, ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਦੁਬਾਰਾ ਫੇਰ ਆਪਾਂ ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਚਾਰ ਕੁੰਡਿਆਂ ਵਿੱਚੋਂ ਦੋ ਕੁੰਡੇ ਉਲਟੇ ਹੋ ਗਏ, ਥ੍ਰੈਡ ਅੱਗੇ ਹੀ ਰੱਖਾਂਗੇ ਆਪਾਂ, ਕੁੰਡਾ ਪਲਟ ਲੈਣਾ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦੇਣਾ ਇਸ ਤਰ੍ਹਾਂ। ਠੀਕ ਹੈ, ਚਾਰ ਕੁੰਡੇ ਹੋ ਗਏ। ਉਸ ਤੋਂ ਬਾਅਦ ਫੇਰ ਆਪਾਂ ਥ੍ਰੈਡ ਕਰਨਾ ਅੱਗੇ, ਚਾਰ ਕੁੰਡਿਆਂ ਵਿੱਚੋਂ ਦੋ ਕੁੰਡੇ ਹੋ ਗਏ ਉਲਟੇ, ਇੱਕ ਦੋ, ਥ੍ਰੈਡ ਆਪਾਂ ਅੱਗੇ ਹੀ ਰੱਖਾਂਗੇ, ਕੁੰਡਾ ਪਲਟ ਲੈਣਾ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣ ਜਾਂਦਾ। ਜਿਹੜਾ ਕੁੰਡਾ ਆਪਣੇ ਕੋਲ ਘਟਦਾ ਹੈ ਦੋ ਕੁੰਡਿਆਂ ਦਾ ਇੱਕ ਬਣਾਉਣ ਨਾਲ, ਜਦੋਂ ਆਪਾਂ ਥ੍ਰੈਡ ਅੱਗੇ ਰੱਖਦੇ ਹਾਂ ਜਾਲੀ ਬਣਦੀ ਹੈ, ਇੱਕ ਕੁੰਡਾ ਇੱਥੇ ਬਣ ਜਾਂਦਾ ਤਾਂ ਚਾਰ ਕੁੰਡੇ ਆਪਣੇ ਪੂਰੇ ਹੋ ਜਾਂਦੇ ਆ। ਠੀਕ ਹੈ, ਥ੍ਰੈਡ ਕਰਨਾ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਅੱਗੇ ਹੀ ਰੱਖਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਅੱਗੇ ਹੀ ਰੱਖਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਲਾਸਟ ਵਾਲੇ ਦੋ ਕੁੰਡੇ ਆ ਜਾਣਗੇ ਆਪਣੇ ਉਲਟੇ ਇਸ ਤਰ੍ਹਾਂ। ਪਹਿਲੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ, ਠੀਕ ਹੈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਬਣਾਉਣੀ ਹੈ। ਦੇਖੋ, ਜਿਹੜੇ ਦੋ ਕੁੰਡੇ ਉਧਰ ਉਲਟੇ ਬਣਾਏ ਆ, ਇੱਧਰ ਬਣਾਵਾਂਗੇ ਸਿੱਧੇ ਇਸ ਤਰ੍ਹਾਂ। ਜਿਹੜੇ ਦੋ ਕੁੰਡੇ ਉਧਰ ਸਿੱਧੇ ਬਣਾਏ ਆ, ਕੁੰਡਾ ਪਲਟ ਕੇ ਆਪਾਂ ਦੋ ਦਾ ਇੱਕ ਬਣਾਇਆ ਤੇ ਜਾਲੀ, ਇਹ ਦੋ ਬਣਾਵਾਂਗੇ ਉਲਟੇ। ਤਾਂ ਉਲਟੀ ਸਾਈਡ ਤੇ ਇਸ ਤਰ੍ਹਾਂ ਆ ਜਾਂਦਾ, ਦੋ ਕੁੰਡੇ ਸਿੱਧੇ, ਜਿਹੜੇ ਉਧਰ ਉਲਟੇ ਆ, ਦੋ ਕੁੰਡੇ ਉਲਟੇ। ਦੂਸਰੀ ਸਿਲਾਈ ਹੈ, ਦੋ ਕੁੰਡੇ ਸਿੱਧੇ, ਦੋ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ, ਠੀਕ ਹੈ। ਚਾਰ ਸਲਾਈਆਂ ਦਾ ਡਿਜ਼ਾਈਨ ਆ, ਦੋ ਸਲਾਈਆਂ ਆਪਾਂ ਕੰਪਲੀਟ ਕਰ ਲਈਆਂ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਸਿੱਧੇ ਪਾਸੇ ਤੋਂ। ਤੀਸਰੀ ਸਿਲਾਈ 'ਚ ਆਪਾਂ ਜਿਹੜੇ ਕੁੰਡੇ ਉਲਟੇ ਬਣਾ ਰਹੇ ਇਹਨਾਂ ਨੂੰ ਤਾਂ ਆਪਾਂ ਉਲਟੇ ਹੀ ਬਣਾਵਾਂਗੇ, ਠੀਕ ਹੈ। ਜਿਹੜੇ ਦੋ ਕੁੰਡੇ ਆਪਾਂ ਉਲਟੇ ਬਣਾ ਰਹੇ ਹਾਂ, ਦੋ ਕੁੰਡੇ ਉਲਟੇ। ਹੁਣ ਆਪਾਂ ਦੇਖੋ, ਹੁਣ ਜਿਹੜੀ ਆਪਾਂ ਜਾਲੀ ਇੱਧਰ ਬਣਾਈ ਹੈ, ਹੁਣ ਇਹ ਇੱਧਰ ਬਣਾਉਣੀ ਹੈ। ਇੱਕ ਵਾਰ ਜਾਲੀ ਇੱਧਰ ਬਣੂਗੀ, ਪਹਿਲੀ ਸਿਲਾਈ 'ਚ ਜਾਲੀ ਇੱਧਰ ਬਣੂਗੀ, ਤੀਸਰੀ ਸਿਲਾਈ 'ਚ ਇੱਧਰ ਬਣੂਗੀ, ਠੀਕ ਹੈ। ਤਾਂ ਥ੍ਰੈਡ ਆਪਾਂ ਪਿੱਛੇ ਕਰਨਾ ਇਸ ਤਰ੍ਹਾਂ। ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਕੁੰਡਾ ਕਰਨਾ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਹੁਣ ਤਿੰਨ ਕੁੰਡੇ ਆਪਣੇ ਕੋਲ, ਇੱਕ ਕੁੰਡਾ ਘਟ ਗਿਆ ਜਦੋਂ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਤਾਂ ਆਪਾਂ ਥ੍ਰੈਡ ਅੱਗੇ ਕਰਨਾ ਲਪੇਟ ਕੇ ਇਸ ਤਰ੍ਹਾਂ, ਠੀਕ ਹੈ। ਚਾਰ ਕੁੰਡੇ ਪੂਰੇ ਹੋ ਗਏ ਹੁਣ ਆਪਣੇ। ਦੁਬਾਰਾ ਫੇਰ ਉਸੇ ਤਰ੍ਹਾਂ ਜਿਹੜੇ ਕੁੰਡੇ ਉਲਟੇ ਆਪਣੇ ਦੋ, ਇਹਨਾਂ ਨੂੰ ਆਪਾਂ ਉਲਟੇ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਨਾ ਪਿੱਛੇ, ਦੋ ਕੁੰਡਿਆਂ ਦਾ ਹੁਣ ਆਪਾਂ ਅਗਲੀ ਸਾਈਡ ਤੋਂ ਇੱਕ ਕਰਨਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਨਾ, ਲਪੇਟ ਕੇ ਅੱਗੇ ਲਿਆਉਣਾ ਇਸ ਤਰ੍ਹਾਂ। ਚਾਰ ਕੁੰਡੇ ਪੂਰੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ, ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਆਪਣੇ ਕੋਲ ਘੱਟ ਜਾਂਦਾ ਤਾਂ ਥ੍ਰੈਡ ਅੱਗੇ ਲਿਆਉਣਾ ਇਸ ਤਰ੍ਹਾਂ ਸਿਲਾਈ ਉੱਪਰ ਲਪੇਟ ਕੇ, ਜਿਹੜਾ ਕੁੰਡਾ ਘਟਦਾ ਉਹ ਪੂਰਾ ਹੋ ਜਾਂਦਾ। ਦੋ ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ, ਦੋ ਕੁੰਡਿਆਂ ਦਾ ਬਣਾਉਣਾ ਆਪਾਂ ਅਗਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ, ਠੀਕ ਹੈ।
ਥ੍ਰੈਡ ਲਪੇਟ ਕੇ ਅੱਗੇ ਲਿਆਉਣਾ ਇਸ ਤਰ੍ਹਾਂ, ਚਾਰ ਕੁੰਡੇ ਬਣ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ, ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਪਿਛਲੀ ਸਾਈਡ, ਉਹ ਸੌਰੀ ਅਗਲੀ ਸਾਈਡ ਤੋਂ, ਠੀਕ ਹੈ। ਥ੍ਰੈਡ ਕਰਨਾ ਅੱਗੇ, ਲਪੇਟ ਕੇ ਅੱਗੇ ਲਿਆਵਾਂਗੇ ਇਸ ਤਰ੍ਹਾਂ। ਜਦੋਂ ਆਪਾਂ ਇਸ ਤਰ੍ਹਾਂ ਥ੍ਰੈਡ ਨੂੰ ਲਪੇਟ ਕੇ ਅੱਗੇ ਲਿਆਉਣੇ ਤੇ ਇੱਕ ਕੁੰਡਾ ਵੀ ਬਣ ਜਾਂਦਾ ਆਪਣਾ ਤੇ ਜਾਲੀ ਵੀ ਬਣ ਜਾਂਦੀ ਇੱਥੇ, ਠੀਕ ਹੈ। ਲਾਸਟ ਵਾਲੇ ਦੋ ਕੁੰਡੇ ਆ ਗਏ ਉਲਟੇ। ਤੀਸਰੀ ਸਿਲਾਈ ਆਪਣੀ ਕੰਪਲੀਟ ਹੋ ਗਈ। ਚੌਥੀ ਤੇ ਲਾਸਟ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ। ਦੂਸਰੀ ਸਿਲਾਈ ਦੀ ਤਰ੍ਹਾਂ ਜਿਹੜੇ ਕੁੰਡੇ ਉਧਰ ਸਿੱਧੇ, ਇੱਧਰ ਦੋ ਆਪਾਂ, ਜਿਹੜੇ ਕੁੰਡੇ ਸੌਰੀ ਉਧਰ ਉਲਟੇ, ਇੱਧਰ ਦੋ ਸਿੱਧੇ ਬਣਾਵਾਂਗੇ। ਇਹ ਦੋ ਕੁੰਡੇ, ਇੱਕ ਜਾਲੀ ਵਾਲਾ ਤੇ ਇੱਕ ਜਿਹੜਾ ਦੋ ਦਾ ਇੱਕ ਕੀਤਾ ਸੀ, ਇਹ ਦੋ ਉਲਟੇ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਜਿਸ ਤਰ੍ਹਾਂ ਦੀ ਤੁਹਾਡੀ ਪੱਛਮ ਹੋਊਗੀ ਉਸੇ ਤਰ੍ਹਾਂ ਦੀਆਂ ਤੁਸੀਂ ਸਲਾਈਆਂ ਲੈ ਲੈਣੀਆਂ, ਠੀਕ ਹੈ। ਮੈਂ ਇਹ ਦਸ ਨੰਬਰ ਸਲਾਈਆਂ ਤੇ ਡਿਜ਼ਾਈਨ ਹੈ ਜਿਹੜਾ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਦੇਖੋ, ਜਦੋਂ ਆਪਾਂ ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਦੇਖੋ, ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਹੋਊਗੀ। ਦੋ ਕੁੰਡੇ ਉਲਟੇ ਬਣਾ ਕੇ ਥ੍ਰੈਡ ਅੱਗੇ ਰੱਖਣਾ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, ਠੀਕ ਹੈ, ਇਸ ਤਰ੍ਹਾਂ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।